ਸਤਿ ਸ਼੍ਰੀ ਅਕਾਲ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਦੇਵੇ। ਤੇ ਅੱਜ ਤੁਹਾਨੂੰ ਦੱਸਣ ਲੱਗੇ, ਆਪਾਂ ਬਣਾਉਣ ਲੱਗੇ ਹਾਂ ਮੇਥਿਆਂ ਵਾਲੇ ਪਰੌਂਠੇ। ਮੈਂ ਪੰਜ ਲਈਆਂ ਮਿਰਚਾਂ, ਤੇ ਮਿਰਚਾਂ ਵੀ ਆਪਾਂ ਆਪਦੀ ਛੱਤ ਤੋਂ ਤੋੜ ਕੇ ਲਿਆਂਦੀਆਂ। ਮੇਥੇ ਤੇ ਛੋਟਾ ਛੋਟਾ ਜਿਹਾ ਧਨੀਆ ਸੀਗਾ ਵਿੱਚ ਉੱਥੇ, ਹਨਾ, ਮੈਂ ਇਹ ਵਿੱਚ ਪਾਉਣ ਲਈ ਤੋੜ ਲਿਆਂਦਾ। ਧਨੀਆ ਹਜੇ ਜ਼ਿਆਦਾ ਨਹੀਂ ਹੋਇਆ, ਮੇਥੇ ਤਾਂ ਹੋ ਗਏ ਆ, ਮੇਥੇ ਕਾਫੀ ਵੱਡੇ ਹੋ ਗਏ। ਜੜ੍ਹਾਂ ਦੀਆਂ ਮੈਂ ਇਹਨਾਂ ਦੀਆਂ ਤੋੜ ਕੇ ਤੇ ਉੱਪਰ ਹੀ ਸਿੱਟੀਆਂ ਆਈਆਂ ਹੈਗੀਆਂ ਕਚਰੇ ਦੇ ਵਿੱਚ, ਉੱਪਰ ਕਚਰਾ ਪਿਆ ਜਿਹੜਾ। ਤੇ ਆਪਾਂ ਇਹਦੇ ਮੇਥੇ ਬਣਾਵਾਂਗੇ। ਪਹਿਲਾਂ ਆਪਾਂ ਇਹਨੂੰ ਸਭ ਧੋ ਲਾਂਗੇ। ਵਿੱਚ ਚਲਾਈ ਵੀ ਫਿਰਦੀ ਹੈ ਤੁਰੀ ਆਈ, ਦੇਖ ਲਓ। ਇਹ ਵੀ ਕਹਿੰਦੀ ਮੈਨੂੰ ਛੇਤੀ ਕੁੱਕਰ 'ਚ ਪਾਓ। ਇਹਨੂੰ ਠਹਿਰ ਕੇ ਪਾਵਾਂਗੇ। ਤਾਂ ਲਓ ਜੀ, ਆਪਾਂ ਇਹ ਮੇਥੇ ਨਾ ਆਪਦੇ ਘਰ ਦੇ ਨੇ, ਘਰ ਦੇ ਮੇਥੇ, ਮਤਲਬ ਔਰਗੈਨਿਕ, ਕੋਈ ਸਪਰੇਅ, ਕੋਈ ਇਹਦੇ 'ਚ ਰੇਹ ਹਲੇ ਕੁਛ ਨਹੀਂ ਪਾਇਆ ਵਾ। ਤੇ ਥੋੜ੍ਹਾ ਬੈਂਗਣੀ ਲੱਗੀ ਹੈ, ਬੈਂਗਣੀ ਨੂੰ ਪੱਤੇ ਜੇ ਗਲੀਆਂ ਜਿਹੀਆਂ ਹੋਣ ਲੱਗ ਗਈਆਂ ਉਹਦੇ ਵਿੱਚ, ਤੇ ਉਹ ਆਪਾਂ ਜ਼ਰੂਰ ਉਹਦੇ 'ਤੇ ਪਾਵਾਂਗੇ। ਇਹ ਆਪਾਂ ਹੁਣ ਪਹਿਲਾਂ ਇਹਨਾਂ ਨੂੰ ਡੁੰਗ ਲੈਂਦੇ ਹਾਂ ਜਿੰਨੀ ਕੁ ਆਪਾਂ ਨੂੰ ਲੋੜ ਆ, ਹਨਾ। ਜਿੰਨੇ ਕੁ ਮੈਂਬਰ ਅਸੀਂ, ਤੁਹਾਨੂੰ ਪਤਾ ਹੀ ਹੈ ਕਿ ਦੋ ਮੈਂਬਰਾਂ ਦੇ ਬਣਾਉਣੇ ਹੁੰਦੇ ਆ। ਤੇ ਆਪਾਂ ਇਹਨੂੰ ਹੁਣ ਪਹਿਲਾਂ ਡੁੰਗ ਲੈਂਦੇ ਹਾਂ, ਡੁੰਗ ਕੇ ਕੱਟ ਕੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਲਾਂਗੇ। ਮੈਂ ਪਹਿਲਾਂ ਵੀ ਧੋਵਾਂਗੀ, ਮਿੱਟੀ ਨਿਕਲ ਜੂਗੀ ਜਦੋਂ ਆਪਾਂ ਡੁੰਗਾਂਗੇ, ਫਿਰ ਉਸ ਤੋਂ ਬਾਅਦ ਕੱਟ ਕੇ ਵੀ ਧੋ ਲਾਂਗੇ। ਤੇ ਜੋ ਜੋ ਇਹਦੇ ਵਿੱਚ ਮੈਂ ਚੀਜ਼ਾਂ ਪਾਵਾਂਗੀ ਪਰੌਂਠਿਆਂ ਦੇ ਵਿੱਚ, ਉਹ ਮੈਂ ਤੁਹਾਨੂੰ ਦਿਖਾਵਾਂਗੀ। ਆਪਾਂ ਪਾਵਾਂਗੇ ਨਾਲ ਲਸਣ। ਲਸਣ ਮੈਂ ਲੈ ਲਿਆ, ਆਪਾਂ ਇਹਨੂੰ ਲੈਂਦੇ ਹਾਂ ਕੁੱਟ, ਹਨਾ, ਤੇ ਬਰੀਕ ਬਰੀਕ ਜੇ ਕੁੱਟ ਲਾਂਗੇ, ਕੁੱਟਿਆ ਲੋਟ ਰਹਿ ਜੂ ਪਾਓ ਨਾ। ਅੱਜ ਮੈਂ ਸਾਬਤਾ ਹੀ ਕੁੱਟਣ ਲੱਗ ਗਈ, ਪਹਿਲਾਂ ਮੈਂ ਕੱਟ ਲੈਂਦੀ ਹੁੰਦੀ ਵਿਚਾਲੇ, ਜਲਦੀ ਹੋ ਜਾਂਦਾ। ਚਲੋ ਥੋੜ੍ਹਾ ਇੱਦਾਂ ਹੋ ਜਾਏਗਾ, ਇੱਕ ਮਿੰਟ ਹੋਰ ਲੱਗ ਜਾਏਗਾ। ਲਸਣ ਕੁੱਟਾਂਗੇ ਤੇ ਮਿਰਚ ਆਪਾਂ ਕੱਟ ਕੇ ਪਾ ਲਾਂਗੇ। ਮੇਥੇ ਆਪਾਂ ਕੱਟ ਕੇ ਰੱਖ ਲਏ ਹੈਗੇ। ਤੇ ਆਟਾ ਗੁੰਨਣ ਤੋਂ ਪਹਿਲਾਂ, ਆਟਾ ਗੁੰਨਦੇ ਸਮੇਂ ਨਾ ਨਮਕ ਪਾਉਣਾ ਜਦੋਂ ਬਾਅਦ ਚ ਪਾਵੇ। ਬਾਅਦ ਦਾ ਮਤਲਬ ਇਹ ਨਹੀਂ ਕਿ ਗੁੰਨਣ ਤੋਂ ਬਾਅਦ ਚ, ਸਾਰੀਆਂ ਚੀਜ਼ਾਂ ਮਿਕਸ ਕਰਨ ਤੋਂ ਬਾਅਦ, ਨਹੀਂ ਤਾਂ ਮੇਥੇ ਉਹ ਹੋ ਜਾਂਦੇ ਨੇ। ਆਪਣਾ ਪਹਿਲਾਂ ਆਟੇ ਦੇ ਵਿੱਚ ਮਤਲਬ ਕਿ ਰਲਾ ਲਏ ਨਮਕ, ਆਟੇ 'ਚ ਨਮਕ ਰਲਾ ਕੇ ਫਿਰ ਮੇਥੇ ਵਗੈਰਾ ਰਲਾਵੇ। ਜੇ ਪਹਿਲਾਂ ਮੇਥੀ ਪਾ ਕੇ ਆਪਾਂ ਨਮਕ ਪਾਈਏ ਤਾਂ ਪਾਣੀ ਛੱਡ ਜਾਂਦੀ ਹੈ। ਲਓ ਜੀ, ਇਹ ਵੀ ਆਪਣਾ ਹੋ ਗਿਆ। ਹੁਣ ਆਪਾਂ ਕੱਟ ਲਈਏ ਮਿਰਚਾਂ। ਮਿਰਚਾਂ ਆਪਾਂ ਚਾਰ ਲੈ ਲਈਆਂ ਨੇ, ਤਾਜ਼ੀਆਂ ਹੀ ਤੋੜ ਕੇ ਲਿਆਏ ਆ ਛੱਤ ਤੋਂ। ਇਹ ਕਰਾਰੀਆਂ ਬੜੀਆਂ ਲੱਗਣਗੀਆਂ ਮੇਥਿਆਂ ਦੇ ਵਿੱਚ ਨਾ। ਜਦੋਂ ਬਰੀਕ ਮਿਰਚ ਕੱਟੋ, ਜਦੋਂ ਕਿਤੇ ਰੋਟੀ ਦੇ ਨਾਲ ਆਉਂਦੀ ਹੈ, ਮੱਖਣ ਹੋਵੇ ਇਹਦੇ ਨਾਲ, ਮੇਥਿਆਂ ਦੇ ਨਾਲ, ਜੇ ਹੈਗਾ ਤੁਹਾਡੇ ਤਾਂ, ਸਾਡੇ ਤਾਂ ਰੈਡੀਮੇਡ ਹੀ ਆ। ਮੱਖਣ ਹੋਵੇ ਨਾਲ ਹੋਵੇ, ਲੱਸੀ ਦਾ ਗਲਾਸ, ਹਨਾ, ਖਾ ਕੇ ਮੇਥਿਆਂ ਦੀਆਂ ਰੋਟੀਆਂ ਨਾਲ ਰੱਜ ਕੇ ਤੇ ਫਿਰ ਇਹਨੂੰ ਫਿਰ ਹੋਵੇ ਘੰਟਾ ਸੌਣਾ। ਮੈਂ ਤਾਂ ਸੌਈ ਜਾਂਦੀ ਹੁੰਦੀ ਹਾਂ। ਤੇ ਫਿਰ ਆਪਾਂ ਭਾਈ ਇਹ ਖਾ ਪੀ ਕੇ ਨਾਲ ਦਹੀਂ ਹੋਵੇ, ਦਹੀਂ ਹੈਗਾ, ਮੱਖਣ ਵੀ ਰੈਡੀਮੇਡ ਆ। ਜਿਨ੍ਹਾਂ ਦੇ ਘਰ ਦਾ ਮੱਖਣ ਆ ਉਹ ਤਾਂ ਹੋਰ ਟੇਸਟ ਦਿੰਦਾ, ਘਰ ਦਾ ਮੱਖਣ ਵੱਖਰਾ ਹੀ ਸਵਾਦ ਆਉਂਦਾ ਹੁੰਦਾ ਵਾ, ਹਨਾ। ਮਿਰਚ ਜ਼ਿਆਦਾ ਹੋ ਗਈ ਲੱਗਦੀ ਹੈ, ਤਿੰਨ ਹੀ ਪਾ ਲਈਏ, ਬਾਹਲੀ ਵੀ ਨਹੀਂ ਕੌੜੀ ਹੋਣੀ ਕਰਨੀ ਆਪਾਂ ਨੇ। ਬਰੀਕ ਕੱਟੀ ਆ, ਬਰੀਕ ਕੱਟੀ ਹੈ, ਕਾਫੀ ਜਗ੍ਹਾ 'ਤੇ ਆ ਜੂਗੀ ਫਿਰ ਇਹ। ਜੇ ਆਪਾਂ ਮੋਟੀ ਕੱਟਦੇ ਹਾਂ ਮਿਰਚ ਫਿਰ ਤਾਂ ਥੋੜ੍ਹੀ ਜਗ੍ਹਾ 'ਤੇ ਹੀ ਆਉਂਦੀ ਹੈ, ਹਨਾ। ਆਹ ਬਰੀਕ ਦੇ ਆਪਾਂ ਟੁਕੜੇ ਬਰੀਕ ਬਰੀਕ ਕਰ ਲਏ ਹੈਗੇ।
ਹੁਣ ਆਪਾਂ ਗੁੰਨ ਲਾਂਗੇ ਆਟਾ ਤੇ ਇਹਨੂੰ ਵੀ ਆਪਾਂ ਬਰੀਕ ਹੀ ਕੱਟਿਆ। ਇੱਕ ਵਾਰੀ ਮਾੜੀ ਜਿਹੀ ਕੱਟੀਆਂ ਦੇ ਵਿੱਚ ਵਿੱਚ ਰਹਿ ਜਾਂਦਾ ਨਾ ਕੋਈ ਨਾ ਕੋਈ, ਜਦੋਂ ਆਪਾਂ ਇਕੱਠਾ ਕਰਕੇ ਕੋਸ਼ਿਸ਼ ਕਰਦੇ ਹਾਂ ਕਿ ਇਹਨੂੰ ਹੋਰ ਕਰਕੇ ਥੋੜ੍ਹਾ ਬਰੀਕ ਹੋਰ ਕੱਟਿਆ। ਬਰੀਕ ਕੱਟਣ ਦਾ ਮਤਲਬ ਫਿਰ ਇਹ ਪਰੌਂਠਿਆਂ ਦੇ ਵਿੱਚ ਸੋਹਣਾ ਜਿਹਾ ਬਣ ਕੇ ਪੈ ਜਾਣੇ ਆ ਤੇ ਆਪਾਂ ਸੋਹਣੇ ਸੋਹਣੇ ਫਿਰ ਖਾ ਲੈਣੇ ਆ। ਗਰਮ ਗਰਮ ਪਰੌਂਠਾ ਬੜਾ ਟੇਸਟ ਲੱਗਦਾ ਵਾ। ਲਓ ਜੀ, ਆਪਾਂ ਹੋਰ ਬਰੀਕ ਕਰ ਲਏ। ਹੁਣ ਆਪਾਂ ਲਾਵਾਂਗੇ ਆਟਾ ਥੋੜ੍ਹਾ ਜਿਹਾ। ਇਹਦੇ ਵਿੱਚ ਹੋਰ ਕੀ ਪਾਉਣਾ ਮੈਂ ਤੁਹਾਨੂੰ ਉਹ ਵੀ ਦੱਸਦੀ ਹਾਂ। ਸਭ ਤੋਂ ਆਟਾ ਗੁੰਨਣ ਤੋਂ ਪਹਿਲਾਂ ਦੱਸਾਂ, ਮੈਂ ਕੜਾਹੀ ਨਵੀਂ ਲੈ ਲਈ, ਜਿਹੜੀ ਮੇਰੇ ਇੱਕ ਕਾਲੀ ਜਿਹੀ ਕੜਾਹੀ ਬਾਹਲੀ ਸੜੀ ਜਿਹੀ ਹੁੰਦੀ ਹੈ, ਪਰ ਮੇਰਾ ਸਿੱਟਣ ਨੂੰ ਜੀਅ ਨਹੀਂ ਕਰਦਾ, ਕਿਉਂਕਿ ਉਹ ਕੜਾਹੀ ਦਾ ਡੂੰਘਾ ਥੱਲਾ ਹੁੰਦਾ, ਘਿਓ ਵੀ ਘੱਟ ਪੈਂਦਾ, ਚੀਜ਼ ਵੀ ਜਲਦੀ ਬਣਦੀ। ਲੈਣ ਤਾਂ ਉਹੀ ਗਈ ਸੀ, ਪਰ ਫਿਰ ਇਹ ਦੂਜੀ ਚਪਟੀ ਜਿਹੀ ਕੜਾਹੀ ਲਿਆਂਦੀ। ਮਹੂਰਤ ਕਰਨਾ, ਆਟਾ ਗੁੰਨਣਾ। ਆਪਾਂ ਦੋ ਮੈਂਬਰਾਂ ਲਈ ਆਟਾ ਗੁੰਨਣਾ, ਇੱਕ ਕੌਲੀ ਦਾ ਇੱਕ ਨਾਪ ਲੈ ਲਿਆ ਮੈਂ, ਕਿਉਂਕਿ ਅਸੀਂ ਜ਼ਿਆਦਾ ਮੈਂਬਰ ਨਹੀਂ, ਹੁਣ ਦੋ ਜਾਣੇ ਹੀ ਆ ਬਸ। ਇੰਨਾ ਆਟਾ ਕਾਫੀ ਆ ਸਾਡੇ ਲਈ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ। ਨਮਕ ਸਵਾਦ ਅਨੁਸਾਰ ਹੈ ਨਾ, ਜ਼ਿਆਦਾ ਨਹੀਂ, ਜਿੰਨਾ ਕੁ ਤੁਸੀਂ ਖਾਣਾ ਚਾਹੁੰਦੇ ਹੋ ਉਨਾ ਕੁ ਹੈ ਨਾ। ਥੋੜ੍ਹੀ ਪਾਵਾਂਗੇ ਹਲਦੀ, ਚਿੱਟੇ ਜਿਹੇ ਪਰੌਂਠੇ ਨੂੰ ਚੰਗੇ ਲੱਗਦੇ, ਥੋੜ੍ਹੇ ਪੀਲੇ ਪੀਲੇ ਚੰਗੇ ਲੱਗਣ, ਇਹ ਪਾ ਲਿਆ ਆਪਾਂ ਹੈ ਨਾ। ਥੋੜ੍ਹੇ ਪਾਵਾਂਗੇ ਆਪਾਂ ਲਾਲ ਮਿਰਚ, ਜ਼ਿਆਦਾ ਨਹੀਂ, ਇਹ ਵੀ ਥੋੜ੍ਹੀ। ਵਿੱਚ ਪਾਵਾਂਗੇ ਜੀਰਾ। ਫਿਰ ਖਾਣ ਦੇ ਲੱਗੇ ਆ ਤਾਂ ਸਵਾਦ ਜੇ ਨਾਲ ਹੀ ਖਾਓ ਪਰੌਂਠੇ ਨਾ, ਹੈ ਨਾ। ਅਤੇ ਫਿਰ ਵਿੱਚ ਪਾਈ ਆਪਾਂ ਨੇ ਅਜਵਾਇਣ। ਅਜਵਾਇਣ ਹਾਜ਼ਮੇ ਤੋਂ ਬਹੁਤ ਵਧੀਆ ਚੀਜ਼ ਹੁੰਦੀ ਆ। ਇਹਦੇ ਵਿੱਚ ਪਾਉਂਦੇ ਆਪਾਂ ਧਨੀਆ ਪਾਊਡਰ। ਧਨੀਆ ਪਾਊਡਰ ਪਾ ਲਿਆ। ਫਿਰ ਪਾਵਾਂਗੇ ਜੀ ਚੰਕੀ ਚਾਟ ਮਸਾਲਾ, ਇਹ ਪਾ ਲਾ। ਫਿਰ ਇਹਦੇ ਵਿੱਚ ਪਾਇਆ ਆਪਾਂ ਨੇ ਥੋੜ੍ਹਾ ਜਿਹਾ ਗਰਮ ਮਸਾਲਾ। ਇਹ ਚੀਜ਼ਾਂ ਪਾ ਕੇ ਆਪਾਂ ਹੁਣ ਕਰਦੇ ਹਾਂ ਸਾਰਾ ਕੁਛ ਮਿਕਸ, ਕਿਉਂਕਿ ਆਪਾਂ ਮੇਥੇ ਜਿਹੜੇ ਬਾਅਦ 'ਚ ਪਾਵਾਂਗੇ। ਜੇ ਮੇਥੇ ਪਹਿਲਾਂ ਪਾ ਲਏ ਨੇ ਫਿਰ ਪਾਣੀ ਜਿਹਾ ਛੱਡ ਦੇਣਗੇ, ਮਿਕਸ ਹੁੰਦੇ ਹਨਾ। ਸਾਰਾ ਕੁਛ ਪਹਿਲਾਂ ਆਟੇ 'ਚ ਰਲਿਆ ਹੋਊਗਾ, ਫਿਰ ਪਾਣੀ ਜਿਹਾ ਨਹੀਂ ਛੱਡਣਗੇ। ਮਸਾਲਾ ਤੁਸੀਂ ਜੇ ਉਹ ਵੀ ਪਾਉਣਾ, ਆਪਦਾ ਨਮਕ ਸਵਾਦ ਅਨੁਸਾਰ ਪਾ ਲਓ, ਜਿੰਨਾ ਭਾਈ ਜ਼ਿਆਦਾ ਖਾਂਦੇ ਹੋ, ਵੱਧ ਖਾਂਦੇ ਹੋ, ਘੱਟ ਖਾਂਦੇ ਹੋ। ਅਤੇ ਆਪਾਂ ਨੂੰ ਫਿਰ ਇਹ ਹੁੰਦਾ ਥੋੜ੍ਹਾ ਜਿਹਾ ਘੱਟ ਖਾਣਾ ਹੀ ਠੀਕ ਰਹਿੰਦਾ ਵਾ। ਅਤੇ ਵਿੱਚ ਪਾ ਦਿੰਦੇ ਆਪਾਂ ਹਰੀ ਮਿਰਚ। ਇਹ ਲਓ, ਇਹ ਪਾਉਂਦੇ ਬਾਅਦ 'ਚ। ਅਤੇ ਕੱਪ ਵੀ ਆਪਣਾ ਸੁੱਖ ਨਾਲ ਨਵਾਂ ਹੀ ਆ, ਆਪਾਂ ਯਾਤਰਾ ਤੋਂ ਲੈ ਕੇ ਆਏ ਸੀ ਹਜ਼ੂਰ ਸਾਹਿਬ ਦੀ ਤੋਂ। ਇੱਦਾਂ ਮਿਕਸ ਹੋ ਜੂਗਾ ਨਾ ਨਮਕ ਪਹਿਲਾਂ, ਫਿਰ ਉਹ ਮੇਥੇ ਨਹੀਂ ਵਿੱਚ ਇਹਦੇ ਨਾਲ ਹੋਣਗੇ। ਜੇ ਤਾਂ ਇੱਕ ਥਾਂ ਮੇਥੇ ਪਾ ਦਈਏ ਆਪਾਂ, ਨਮਕ ਪਾ ਦਈਏ, ਮਿਕਸ ਕਰਾਂਗੇ ਤਾਂ ਪਾਣੀ ਜਿਹਾ ਛੱਡ ਜਾਂਦੇ ਨੇ। ਹੁਣ ਪਾਵਾਂਗੇ ਆਪਾਂ ਮੇਥੇ। ਮੇਥੇ ਦੇ ਨਾਲ ਪਾਵਾਂਗੇ ਆਪਾਂ ਲਸਣ। ਲਸਣ ਕੁੱਟ ਕੇ ਪਾਓ ਤਾਂ ਹੋਰ ਵੀ ਟੇਸਟ ਲੱਗਦਾ ਵਾ। ਇਹਦੇ ਵਿੱਚ ਆਟਾ ਘੁਮਾਉਂਗੀ, ਕਿਉਂਕਿ ਕੁੱਟਿਆ ਹੋਇਆ ਨਾ ਤੇ ਸਾਰਾ ਅਸਰ ਜਿਹਾ ਤਾਂ ਇਹਦੇ ਵਿੱਚ ਹੀ ਚਲਿਆ ਜਾਂਦਾ ਵਾ। ਕੱਟ ਕੇ ਪਾਉਣ ਨਾਲ ਨਹੀਂ ਇੰਨਾ ਟੇਸਟ ਬਣਦਾ ਜਿੰਨਾ ਕੁੱਟ ਕੇ ਪਾਉਣ ਨਾਲ ਟੇਸਟ ਬਣਦਾ ਵਾ ਇਹਨੂੰ। ਚੰਗੀ ਤਰ੍ਹਾਂ ਆਪਾਂ ਹੁਣ ਇਹ 'ਚ ਮਿਕਸ ਕਰ ਲੈਂਦੇ ਹਾਂ ਇਹਨੂੰ ਸਾਰੇ ਨੂੰ, ਪੋਲੇ ਪੋਲੇ ਜਿਹੇ ਹੱਥਾਂ ਨਾਲ ਇੱਦਾਂ ਕਰਕੇ। ਵਾਹਿਗੁਰੂ, ਧੰਨ ਗੁਰੂ ਗੋਬਿੰਦ ਸਿੰਘ ਜੀ।
ਆਟੇ ਨੂੰ ਆਪਾਂ ਗੁੰਨ ਕੇ ਇਹਦੇ ਨਾਲ ਥੋੜ੍ਹਾ ਜਿਹਾ ਉੱਪਰ ਘਿਓ ਪਾਵਾਂਗੇ। ਘਿਓ ਪਾ ਕੇ ਫਿਰ ਆਪਾਂ ਇਹਨੂੰ ਮੁੱਕੀ ਦੇ ਦਿੰਦੇ ਹਾਂ ਆਟੇ ਨੂੰ। ਇਹਦਾ ਮੁੱਕੀ ਦੇਵਾਂਗੇ, ਸਾਰੇ 'ਚ ਘਿਓ ਮਿਕਸ ਹੋ ਜਾਣਾ ਵਾ। ਅੱਜ ਮੈਂ ਘਿਓ ਨਹੀਂ ਪਾਇਆ ਇਹਦੇ ਵਿੱਚ, ਵਿੱਚ ਨਹੀਂ ਪਾਇਆ ਸੀ ਮੈਂ। ਆਪਾਂ ਇਹਨੂੰ ਗੁੰਨ ਕੇ ਨਾ ਪੰਜ ਤੋਂ ਚਾਰ ਮਿੰਟ ਲਈ ਰੱਖ ਦਿਆਂਗੇ, ਚਾਰ ਪੰਜ ਮਿੰਟ ਲਈ। ਫਿਰ ਆਪਾਂ ਫਿਰ ਆਹ ਪਾਣੀ ਦਾ ਹੱਥ ਲਾ ਕੇ ਮੁੱਕੀ ਦੇਵਾਂਗੇ। ਚਾਰ ਮਿੰਟ ਹੋ ਗਏ ਤੇ ਆਪਾਂ ਹੁਣ ਦੇ ਦਿੰਦੇ ਇਹਨੂੰ ਇੱਕ ਵਾਰੀ ਮਾੜਾ ਜਿਹਾ ਹੈ ਨਾ, ਇਹ ਮੁੱਕੀ ਦੇ ਦਿੰਦੇ, ਆਟਾ ਆਪਣਾ ਫਿਰ ਸੋਹਣਾ ਬਣ ਜਾਂਦਾ, ਰੋਟੀ ਸੋਹਣੀ ਬਣੇਗੀ। ਲਓ ਜੀ, ਆਪਾਂ ਥੋੜ੍ਹੀ ਜਿਹੀ ਮੁੱਕੀ ਦੇ ਲਈ ਆਟੇ ਨੂੰ। ਇਹਨੂੰ ਕੱਢ ਦਿੰਦੇ ਆਪਾਂ ਕਿਸੇ ਭਾਂਡੇ 'ਚ, ਕੌਲੇ 'ਚ। ਆਪਾਂ ਕੌਲੇ 'ਚ ਕੱਢਦੇ ਹਾਂ। ਕੜਾਹੀ ਕਰ ਲੈਂਦੇ ਵਿਹਲੀ। ਆਪਾਂ ਇਸ ਕੌਲੀ 'ਚ ਕੱਢ ਕੇ ਰੱਖਤਾ ਤੇ ਕੜਾਹੀ ਕਰਤੀ ਆਪਾਂ ਭਾਂਡੇ ਇੱਥੇ ਵਿਹਲੇ। ਤੁਹਾਨੂੰ ਦੱਸਾਂਗੇ ਫਿਰ ਪਰੌਂਠੇ ਕਰਤਾ ਆਪਾਂ ਗਰਮ ਮੂਲੀ ਵਾਲੇ ਪਰੌਂਠੇ ਬਣਾਉਣ ਨੂੰ। ਤੇ ਆਪਾਂ ਬਣਾਵਾਂਗੇ ਦੇਸੀ ਘਿਓ ਦੇ, ਹੈ ਨਾ, ਰਿਫਾਇੰਡ ਦੇ ਵੀ ਬਣਾ ਸਕਦੇ ਹਾਂ, ਇਹ ਨਹੀਂ ਕਿ ਦੇਸੀ ਦੇ ਬਣਾਉਣੇ ਆ। ਮੇਰੇ ਕੋਲ ਤਾਂ ਦੇਸੀ ਕਰਕੇ ਮੈਂ ਬਣਾ ਰਹੀ ਹਾਂ। ਬੜਾ ਵੱਡਾ ਪੇੜਾ ਨਹੀਂ ਲਿਆ ਮੈਂ, ਹੈ ਨਾ, ਜਿਹਦੀ ਰੋਟੀ ਬੇਲਤੀ ਤੁਹਾਨੂੰ ਦਿਸਦੀ ਨਹੀਂ, ਮੈਂ ਦਿਖਾਵਾਂ। ਇਹ ਰੋਟੀ ਬੇਲ ਲਈ, ਨੀਵਾਂ ਕਰ ਦਈਏ। ਚਲੋ ਜੀ, ਇਹ ਮੇਥੇ ਵਾਲਾ ਤੇ ਬਣਾ ਕੇ, ਬੱਚੇ ਮੇਥੇ ਨਹੀਂ ਖਾਂਦੇ ਨੇ ਤਾਂ ਪਰੌਂਠੇ ਬਣਾ ਕੇ ਦੇ ਦਿੱਤੇ, ਭੁਰਜੀ ਬਣਾ ਕੇ ਦੇਤੀ ਮੇਥਿਆਂ ਵਾਲੀ, ਤੇ ਫਿਰ ਬੱਚੇ ਬੜੇ ਆਰਾਮ ਨਾਲ ਚੀਜ਼ਾਂ ਖਾ ਲੈਂਦੇ। ਇਹ ਚੀਜ਼ਾਂ ਸਾਰੀਆਂ ਸਾ ਬੱਚੇ ਦੀ ਸਿਹਤ ਲਈ ਬਹੁਤ ਵਧੀਆ, ਤੰਦਰੁਸਤ ਹੁੰਦੀਆਂ, ਨਾਲੇ ਮੇਵਾ ਹੁੰਦਾ, ਰੁੱਤ ਰੁੱਤ ਸਿਰ ਦਾ ਮੇਵਾ। ਹੁਣ ਤਾਂ ਸਿਆਲੋ ਸਿਆਲੇ ਇਹੋ ਜਿਹਾ ਮੇਵਾ ਹੋਣਾ, ਸਾਗ ਵਗੈਰਾ, ਕਿ ਮੇਵੇ ਤੋਂ ਹੀ ਮੂੰਹ ਮੁੜ ਜਾਣਾ ਕਿ ਨਹੀਂ। ਮੈਂ ਤੁਹਾਨੂੰ ਦਿਖਾਉਣੀ ਕਿ ਪਰੌਂਠਾ ਮੈਂ ਕਿੱਦਾਂ ਦਾ ਬਣਾਉਣਾ ਵਾ। ਇੱਦਾਂ ਬਣਾਓ ਪਰੌਂਠਾ, ਹੈ ਨਾ, ਸਾਰੇ ਬਣਾ ਰਹੇ ਤੇ ਭੈਣਾਂ। ਹੁਣ ਭੈਣਾਂ ਨੇ ਕਹਿਣਾ ਅਸੀਂ ਕਿਹੜਾ ਜਾਣ ਦਿਖਾਣੀ। ਤੇ ਲਓ ਭੈਣੇ, ਆਪਣਾ ਮੇਥੇ ਵਾਲਾ ਪਰਾਠਾ ਘੱਟ ਸੇਕ 'ਤੇ ਪਕਾਵਾਂਗੇ, ਧੂੰਆਂ ਹੋ ਜਾਏਗਾ ਤੇ ਮੈਂ ਇਸ ਲਈ ਹੁਣ ਚਿਮਨੀ 'ਚ ਪਾ ਦਿੰਦੇ ਹਾਂ ਫਿਰ, ਨਹੀਂ ਤਾਂ ਫਿਰ ਹੈ ਨਾ ਅੰਦਰ ਧੂੰਆਂ ਨਾਲ ਭਰ ਜਾਂਦਾ ਸਾਰਾ ਕਿਚਨ ਦਾ। ਇੱਥੋਂ ਫਿਰ ਸਾਡੇ ਇੱਧਰ ਲੋਬੀ ਵੱਲ ਵੀ ਚੱਲ ਜਾਂਦਾ। ਆਪਾਂ ਸੇਕ ਰੱਖਿਆ ਬਿਲਕੁਲ ਘੱਟ ਤੇ ਧੂੰਆਂ ਬਹੁਤ ਜ਼ਿਆਦਾ ਹੋ ਗਿਆ, ਕਿਉਂਕਿ ਆਪਾਂ ਘਿਓ ਵੀ ਜ਼ਿਆਦਾ ਹੀ ਲਾਇਆ ਨਾ ਥੋੜ੍ਹਾ ਜਿਹਾ। ਗਰਮਾ ਗਰਮ ਪਰੌਂਠਾ ਮੇਥੇ ਵਾਲਾ, ਨਾਲ ਆਪਾਂ ਮੱਖਣ ਧਰ ਲਿਆ। ਤੁਸੀਂ ਫਿਰ ਇਸ ਤਰੀਕੇ ਨਾਲ ਬਣਾ ਕੇ ਖਾਓ, ਬੱਚਿਆਂ ਨੂੰ ਖਵਾਓ, ਅੱਛਾ ਲੱਗਦਾ ਵਾ।
ਆਪਣਾ ਮੇਥਿਆਂ ਵਾਲਾ ਪਰੌਠਾ ਪੱਕ ਗਿਆ, ਤਿਆਰ ਆ। ਨਾਲ ਆਪਾਂ ਲਿਆ ਮੱਖਣ, ਨਾਲ ਦਹੀਂ ਹੈ, ਕਾਲੀ ਮਿਰਚ ਪਾਈ ਹੈ ਔਰ ਮੇਥੇ ਆ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਆਪਣੇ ਬੱਚਿਆਂ ਨੂੰ ਖਿਲਾਇਆ ਕਰੋ। ਆਪਾਂ ਬਣਾਉਣ ਲੱਗੇ ਹਾਂ ਜੀ ਮੇਥੇ ਦੀ ਰੋਟੀ, ਤੰਦੂਰੀ ਰੋਟੀ, ਹੈ ਨਾ। ਵੇਲ ਲਈ ਆਪਾਂ ਸੇਮ ਉਵੇਂ ਹੀ ਪਰੌਠਾ। ਪਰੌਠਾ ਵਿਚਾਰਾ ਹਿੱਲ ਜਿਹਾ ਗਿਆ, ਚਲੋ ਕੋਈ ਗੱਲ ਨਹੀਂ। ਇੱਕ ਹੱਥ ਪਾਣੀ ਦਾ ਲਾ ਕੇ ਆਪਾਂ ਤੰਦੂਰੀ ਵਾਲਾ ਮਜ਼ਾ ਲੈਂਦੇ ਹਾਂ ਇੱਥੇ ਵੀ ਤੰਦੂਰੀ ਵਾਲਾ ਪਰੌਠਾ ਬਣਦਾ। ਦਿਲ ਕੀਤਾ ਤੰਦੂਰੀ ਤੋਂ ਬਣਾਉਣ ਨੂੰ ਪਰੌਠਾ ਮੇਥਿਆਂ ਵਾਲਾ। ਆਲੂ ਵਾਲੇ ਵੀ ਬਣਾਈ ਦੇ ਤੇ ਮੇਥੇ ਵਾਲੇ ਵੀ ਬਣ ਜਾਂਦੇ ਨੇ, ਚਾਹੇ ਚੌਰਸ ਕਰ ਲਓ, ਚਾਹੇ ਗੋਲ ਕਰ ਲਓ, ਹਨਾ, ਇਹ ਤਾਂ ਆਪਣੇ ਤੇ ਡਿਪੈਂਡ ਹੁੰਦਾ ਵਾ। ਇਹ ਥੋੜਾ ਭਾਰਾ ਹੁੰਦਾ, ਪਰ ਮੈਂ ਹੌਲਾ ਹੀ ਬਣਾਇਆ ਵਾ। ਆਪਾਂ ਸੇਮ ਉਵੇਂ ਪਰੌਠਿਆਂ ਵਾਂਗੂ ਵੇਲ ਲੈਣਾ ਇਹ। ਇਦਾਂ ਵੇਲਣ ਤੋਂ ਬਾਅਦ ਆਪਾਂ ਇਹਨੂੰ, ਕਿਉਂਕਿ ਤੰਦੂਰ ਤਾਂ ਮੇਰੇ ਕੋਲ ਹੈ ਨਹੀਂ ਸੀ ਵੈਸੇ, ਦੂਸਰੇ ਪਾਸੇ ਕਹੋ ਧਰਦੇ, ਆਪਾਂ ਇਹਨੂੰ ਇਦਾਂ ਪੁੱਠਾ ਕਰਕੇ ਧਰ ਦੋ ਥੋੜੀ ਦੇਰ ਲਈ, ਹਨਾ। ਇਹ ਤੰਦੂਰੀ ਪਰੌਠਾ ਬਹੁਤ ਹੀ ਸੋਹਣਾ ਬਣਦਾ ਤੇ ਮੈਂ ਤੁਹਾਨੂੰ ਦਿਖਾਉਣੀ ਆ ਫਿਰ ਕਿੱਦਾਂ ਦਾ ਬਣਿਆ। ਹਾਂਜੀ, ਇਹ ਆਪਣਾ ਬਣ ਗਿਆ ਤੰਦੂਰੀ ਪਰੌਠਾ। ਆਪਾਂ ਤੁਹਾਨੂੰ ਮੇਥਿਆਂ ਵਾਲਾ ਤੰਦੂਰੀ ਪਰੌਠਾ ਬਣਾ ਕੇ ਦਿਖਾਉਂਦੇ। ਬਣਾਇਆ ਰੋਟੀ ਦੀ ਟਾਈਪ 'ਚ ਹੀ ਆਪਾਂ ਗੋਲ ਕੀਤਾ ਇਹਨੂੰ ਤੇ ਇਹ 'ਚ ਘਿਓ ਨਹੀਂ ਲੱਗਣਾ ਸੀਗਾ, ਹਨਾ। ਥੋੜਾ ਜਿਹਾ ਉਧਰ ਪੱਕ ਜਾਏਗਾ, ਥੋੜਾ ਜਿਹਾ ਪੱਕ ਜਾਏਗਾ, ਜ਼ਿਆਦਾ ਨਹੀਂ, ਜ਼ਿਆਦਾ ਪੱਕਣ ਨਾਲ ਜਲ ਵੀ ਜਾਂਦਾ ਵਾ। ਤੇ ਫਿਰ ਆਪਾਂ ਇਹਨੂੰ ਥੋੜਾ ਉਲਟਾ ਕਰ ਦਿਆਂਗੇ। ਮੈਂ ਤੁਹਾਨੂੰ ਦਿਖਾ, ਮੈਂ ਥੋੜਾ ਜਿਹਾ ਹਲਕਾ ਜਿਹਾ ਘਿਓ ਲਾ ਦਿੰਨੀ ਆ ਤੇ ਚਲੋ ਆਪਾਂ ਇਹਨੂੰ ਕਰ ਦਿੰਦੇ ਹਾਂ ਹੁਣ ਇਦਾਂ ਪੁੱਠਾ, ਤਵਾ ਪੁੱਠਾ। ਮੇਥਿਆਂ ਵਾਲਾ ਪਰੌਠਾ ਆਪਾਂ ਤੰਦੂਰੀ ਪਰੌਠਾ ਬਣਾਇਆ ਹਨਾ। ਇੱਧਰ ਵੀ ਦੇਖੋ ਵਧੀਆ ਰੜਿਆ ਵਾ ਤੇ ਇੱਧਰੋਂ ਵੀ ਦੇਖੋ ਵਧੀਆ ਬਣ ਗਿਆ ਹਨਾ। ਆਪਾਂ ਇਹਨੂੰ ਥੋੜਾ ਦੇਰ ਲਈ ਇਹਦੇ ਪਕਾ ਦਿੰਨੇ ਆ, ਕਿਉਂਕਿ ਅੱਗ ਹੁੰਦੀ ਤਾਂ ਆਪਾਂ ਕੋਲਿਆਂ ਤੇ ਧਰ ਦਿੰਨੇ ਆ ਹਨਾ। ਕੋਲਿਆਂ ਦੀ ਅੱਗ ਤੇ ਵੈਸੇ ਜ਼ਿਆਦਾ ਵਧੀਆ ਬਣਦੇ ਨੇ, ਪਰ ਇੱਥੇ ਵੀ ਆਪਣਾ ਵਧੀਆ ਬਣਿਆ ਵਾ। ਤੁਸੀਂ ਵੀ ਇਸ ਤਰੀਕੇ ਨਾਲ ਘਰੇ ਬਣਾ ਕੇ ਖਾ ਸਕਦੇ ਹੋ। ਆਲੂ ਵਾਲੇ ਵੀ ਮੈਂ ਇੱਦਾਂ ਬਣਾ ਲੈਂਦੀ ਹਾਂ, ਉਹ ਵੀ ਤੁਹਾਨੂੰ ਕਿਸੇ ਨਾ ਕਿਸੇ ਦਿਨ ਜ਼ਰੂਰ ਮੈਂ ਕਰਾਂਗੀ, ਬਣਾਵਾਂਗੀ। ਮੈਂ ਬਣਾ ਕੇ ਲਈ ਸੀ ਕਿਤੋਂ ਆਲੂ ਵਾਲੇ ਪਰੌਠੇ ਤੰਦੂਰ ਤੇ, ਮੈਂ ਤੁਹਾਨੂੰ ਦਿਖਾਵਾਂਗੀ, ਵੀਡੀਓ ਵੀ ਉਹਨਾਂ ਦੀ ਕਦੇ ਪਾਵਾਂਗੀ। ਤਾਂ ਮੇਰੇ ਚੈਨਲ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ, ਮਿਹਰਬਾਨੀ, ਜਿਉਂਦੇ ਵਸਦੇ ਰਹੋ।